ਇਹ video ਬਹੁਤ ਹੀ ਹਰ ਇੱਕ ਲਈ ਜ਼ਰੂਰੀ ਹੈ ਤੇ ਹਰ ਇੱਕ ਭੈਣ ਭਰਾ ਇਹ ਗੱਲ ਨੂੰ ਨੋਟ ਕਰੇ ਤੇ ਵੀਡੀਓ ਨੂੰ ਵੇਖੇ ਕਿ ਵਾਕਿਆ ਉਹਨਾਂ ਦੇ ਨਾਲ ਵੀ ਇੰਜ ਹੀ ਹੁੰਦਾ ਪਿਆ ਪਿਛਲੇ ਕੁਝ ਕੁ ਸਾਲਾਂ ਤੋਂ ਕਿ ਜਾਂ ਕੁਝ ਕੁ ਲੋਕਾਂ ਨੂੰ ਹੀ ਮਹਿਸੂਸ ਹੋ ਰਿਹਾ। ਉਹ ਤੁਸੀਂ ਵੇਖਿਆ ਹੋਊਗਾ ਕਿ ਜਦੋਂ ਵੀ ਤੁਸੀਂ ਵਿਆਹਾਂ ਵਿੱਚ ਜਾਂਦੇ ਹੋ, ਜਿਹੜੇ ਖਾਸ ਕਰਕੇ ਵਿਆਹ ਵੱਡੇ ਰੈਸਟੋਰੈਂਟਾਂ 'ਚ ਲਾ ਲਓ ਜਾਂ ਉਹ ਵਿਆਹ ਜਿਹਦੇ ਵਿੱਚ ਥਾਲੀ ਸਿਸਟਮ ਜ਼ਿਆਦਾਤਰ ਜਾਂ ਕੋਈ ਠੇਕਾ ਸਿਸਟਮ ਹੁੰਦਾ, ਸਾਰਿਆਂ 'ਚ ਨਹੀਂ ਮੈਂ ਕਹਿੰਦਾ, ਬਹੁਤ ਸਾਰਿਆਂ ਵਿੱਚ, ਤੇ ਤੁਸੀਂ ਜਦੋਂ ਉੱਥੇ ਗਏ ਹੋਗੇ ਤੇ ਤੁਹਾਨੂੰ ਕੁਝ ਕੁ ਚੀਜ਼ਾਂ ਖਾਣ ਤੋਂ ਬਾਅਦ, ਜਿਵੇਂ ਇੱਕ ਦੋ ਕੁ ਦੋ ਚਾਰ ਪਕੌੜੇ ਖਾ ਲਏ ਜਾਂ ਥੋੜ੍ਹਾ ਜਿਹਾ ਕੁਛ ਹੋਰ ਖਾ ਲਿਆ, ਤਾਂ ਉਸ ਤੋਂ ਬਾਅਦ ਤੁਹਾਡੀ ਭੁੱਖ ਜਿਹੜੀ ਆ ਲਗਭਗ ਬਿਲਕੁਲ ਮਰ ਜਾਂਦੀ ਆ, ਯਾਨੀ ਕਿ ਤੁਹਾਡਾ ਕੁਝ ਵੀ ਖਾਣ ਨੂੰ ਜੀਅ ਨਹੀਂ ਕਰਦਾ, ਇੰਜ ਮਹਿਸੂਸ ਹੁੰਦਾ ਜਿਵੇਂ ਤੁਹਾਡਾ ਪੇਟ ਭਰ ਭਰ ਗਿਆ ਹੋਵੇ। ਤਾਂ ਆਮ ਤੌਰ 'ਤੇ ਜਦੋਂ ਤੁਸੀਂ ਦੂਜੇ ਲੋਕਲ ਘਰਾਂ 'ਚ ਜਾਂਦੇ ਹੋ, ਜਦੋਂ ਘਰ 'ਚ ਕੋਈ ਫੰਕਸ਼ਨ ਹੁੰਦਾ, ਤਾਂ ਤੁਸੀਂ ਉੱਥੇ ਨੋਟ ਕਰਿਓ ਕਿ ਤੁਸੀਂ ਕਿੰਨਾ ਵੀ ਭੋਜਨ ਖਾ ਲਓ, ਤੁਹਾਨੂੰ ਕੋਈ ਮਹਿਸੂਸ ਨਹੀਂ ਹੋਵੇਗਾ, ਤੁਹਾਡਾ ਪੇਟ ਭਰਿਆ ਭਰਿਆ ਮਹਿਸੂਸ ਨਹੀਂ ਹੋਏਗਾ, ਗੈਸ ਨਹੀਂ ਹੋਵੇਗੀ, ਤੁਹਾਡਾ ਮਨ ਕੱਚਾ ਕੱਚਾ ਜਿਹਾ ਨਹੀਂ ਹੋਵੇਗਾ, ਯਾਨੀ ਕਿ ਤੁਸੀਂ ਬੜੀ ਵਧੀਆ ਰਿਸ਼ਟ ਪੁਸ਼ਟ ਮਹਿਸੂਸ ਕਰੋਗੇ, ਅੰਦਰੂਨੀ ਤੌਰ 'ਤੇ ਵੀ ਤੰਦਰੁਸਤੀ ਫੀਲ ਕਰੋਗੇ। ਆਖਰਕਾਰ ਕਿਉਂ? ਜਦੋਂ ਕਿ ਆਮ ਤੌਰ 'ਤੇ ਵਿਆਹਾਂ ਦੇ ਵਿੱਚ ਜਦੋਂ ਆਪਾਂ ਵੇਖਦੇ ਹਾਂ ਤੇ ਉੱਥੇ ਜਦੋਂ ਥੋੜ੍ਹਾ ਖਾਣ ਤੋਂ ਬਾਅਦ ਹੀ ਜਾਂ ਕੁਝ ਚਾਟ ਵਗੈਰਾ ਖਾ ਲਈ ਜਾਂ ਕੁਛ ਹੋਰ ਖਾ ਲਿਆ, ਤੇ ਉਹਦੇ ਨਾਲ ਹੀ ਬੰਦੇ ਦੀ ਭੁੱਖ ਮਰ ਜਾਂਦੀ ਆ, ਚਾਹੇ ਉਹ ਬੱਚੇ ਹੋਣ, ਚਾਹੇ ਉਹ ਜਵਾਨ ਹੋਣ, ਚਾਹੇ ਵਡੇਰੀ ਉਮਰ ਦੇ ਹੋਣ। ਬਹੁਤ ਘੱਟ ਲੋਕ ਭੋਜਨ ਖਾਂਦੇ ਨੇ। ਤੁਸੀਂ ਇਹ ਗੱਲ ਨੋਟ ਕੀਤੀ ਹੋਵੇਗੀ ਆਪਣੇ ਆਪ ਤੋਂ। ਆਖਰਕਾਰ ਇਹਦੇ ਵਿੱਚ ਕਿਹੜੀ ਖਾਸ ਗੱਲ ਪਾਈ ਗਈ ਕਿ ਜਿਹੜਾ ਅਸੀਂ ਥਾਲੀ ਸਿਸਟਮ ਜਾਂ ਪਲੇਟ ਸਿਸਟਮ ਜਦੋਂ ਖਾਂਦੇ ਹਾਂ ਜਾ ਕੇ, ਉਤੋਂ ਭੁੱਖ ਘੱਟ ਲੱਗਦੀ ਆ, ਤੇ ਜਦੋਂ ਘਰ ਵਿੱਚ ਆਪਾਂ ਕੋਈ ਸਾਡਾ ਭੈਣ ਭਰਾ ਖਾਣਾ ਬਣਾਉਂਦਾ ਆ ਜਾਂ ਉਹ ਫੰਕਸ਼ਨ ਜਿਹਦੇ ਤੁਸੀਂ ਖੁਦ ਆਪਣਾ ਸਮਾਨ ਲਿਆ ਕੇ ਤਿਆਰ ਕਰਵਾਉਂਦੇ, ਉਦੋਂ ਬਹੁਤ ਸਾਰੇ ਲੋਕ ਭੋਜਨ ਬੜੇ ਸਵਾਦ ਨਾਲ ਖਾਂਦੇ ਨੇ ਤੇ ਬੜਾ ਆਨੰਦ ਵੀ ਤੇ ਬੜੇ ਖੁਸ਼ ਹੋ ਕੇ ਜਾਂਦੇ ਨੇ। ਤੇ ਕੀ ਸਾਨੂੰ ਇਹਦੇ ਬਾਰੇ ਸੋਚਣਾ ਨਹੀਂ ਚਾਹੀਦਾ? ਤੇ ਤੁਸੀਂ ਵੇਖਿਆ ਹੋਊਗਾ ਕਿ ਕੁਝ ਲੋਕਾਂ ਦਾ ਵਿਚਾਰ ਆ ਕਿ ਇੱਕ ਅਜਿਹਾ ਮਾਰਕੀਟ 'ਚ ਪਾਊਡਰ ਲਾ ਲਓ, ਮਸਾਲਾ ਲਾ ਲਓ, ਤੱਤ ਲਾ ਲਓ, ਇੱਕ ਅਜਿਹਾ ਤੱਤ ਜਾਂ ਪਾਊਡਰ ਮਸਾਲਾ ਪਾਇਆ ਜਾਂਦਾ ਭੋਜਨ ਦੇ ਵਿੱਚ ਜਿਹੜਾ ਵੱਖ-ਵੱਖ ਵਸਤੂਆਂ ਥੋੜ੍ਹਾ ਜਿਹਾ ਧੂੜ ਦਿੱਤਾ ਜਾਂਦਾ ਹੈ ਜਾਂ ਪਾ ਦਿੱਤਾ ਜਾਂਦਾ, ਉਹਦੇ ਨਾਲ ਮਨੁੱਖ ਦੀ ਭੁੱਖ ਜਿਹੜੀ ਆ ਇੱਕਦਮ ਮਰ ਜਾਂਦੀ ਆ ਜਾਂ ਘਟਣ ਲੱਗ ਪੈਂਦੀ ਆ ਕਿ ਕੁਝ ਸਮੇਂ ਬਾਅਦ ਮਨੁੱਖ ਨੂੰ ਬਹੁਤ ਘੱਟ ਭੁੱਖ ਲੱਗਦੀ ਆ। ਤੁਸੀਂ ਵੇਖਿਓ ਕਿ ਜਦੋਂ ਵੀ ਕੋਈ ਰੋਟੀ ਖਾਣ ਜਾਵੇਗਾ ਥਾਲੀ ਸਿਸਟਮ ਦੇ ਵਿੱਚ ਜਾਂ ਪਲੱਸ ਵੱਡੇ ਉਹੋ ਜਿਹੇ ਮਤਲਬ ਪ੍ਰੋਗਰਾਮ ਦੇ ਵਿੱਚ, ਉੱਥੇ ਲੋਕ ਇੱਕ ਰੋਟੀ ਤੋਂ ਵੱਧ ਰੋਟੀ ਨਹੀਂ ਖਾ ਸਕਦੇ, ਵੱਧ ਤੋਂ ਵੱਧ ਕੋਈ ਦੋ ਰੋਟੀਆਂ ਖਾ ਲੇਗਾ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਹ ਸਾਰਾ ਦਿਨ ਕੁਝ ਖਾਂਦੇ ਹੀ ਰਹੇ ਨੇ, ਨਹੀਂ, ਉਦੋਂ ਉੱਥੇ ਉਹਨਾਂ ਨੂੰ ਭੁੱਖ ਬਹੁਤ ਘੱਟ ਲੱਗਦੀ ਆ। ਇਹਦਾ ਕਾਰਨ ਕੀ ਆ? ਕਿ ਜਿਹੜਾ ਕੋਈ ਠੇਕੇਦਾਰ ਹੁੰਦਾ ਆ ਜਾਂ ਜਿਹਨੇ ਕੋਈ ਟੈਂਡਰ ਲਿਆ ਹੁੰਦਾ ਆ ਰੋਟੀ ਤਿਆਰ ਕਰਨ ਦਾ, ਕੀ ਉਹਨੇ ਉਹਦੇ ਵਿੱਚ ਕੋਈ ਅਜਿਹਾ ਪਦਾਰਥ ਪਾ ਦਿੱਤਾ ਹੁੰਦਾ ਆ ਜਿਹਦੇ ਨਾਲ ਉਹਦਾ ਭੋਜਨ ਘੱਟ ਲੱਗੇ, ਯਾਨੀ ਕਿ ਉਹਦੇ ਭੋਜਨ ਦੀ ਖਪਤ ਘੱਟ ਹੋਵੇ ਤੇ ਉਹਦੇ ਪੈਸੇ ਵੱਧ ਬਚ ਜਾਣ? ਉਹਨੂੰ ਕੀ ਦੂਜਿਆਂ ਦੀ ਸਿਹਤ ਨਾਲ ਖਿਲਵਾੜ ਕਰਨ ਦਾ ਕੋਈ ਹੱਕ ਹੈ? ਕੀ ਇਹ 'ਚ ਸਾਡੀ ਗਲਤੀ ਆ ਕਿ ਅਸੀਂ ਠੇਕਾ ਪ੍ਰਣਾਲੀ ਅਪਣਾ ਲਈ, ਅਸੀਂ ਥਾਲੀ ਪ੍ਰਣਾਲੀ ਅਪਣਾ ਲਈ, ਪਲੇਟ ਸਿਸਟਮ ਅਪਣਾ ਲਿਆ? ਉਹਦੇ 'ਚ ਗਲਤੀ ਸਾਡੀ ਆ ਕਿ ਜਾਂ ਉਸ ਉਹ ਰੈਸਟੋਰੈਂਟ ਦੀ ਜਾਂ ਉਸ ਪੈਲਸ ਵਾਲੇ ਦੀ ਆ। ਇੱਥੇ ਕੀ ਸਾਨੂੰ ਸੋਚਣਾ ਨਹੀਂ ਪਵੇਗਾ? ਵੀਰਿਓ ਆਓ, ਹੋ ਸਕਦਾ ਉਸ ਪਾਊਡਰ ਦੇ ਨਾਲ, ਉਸ ਮਸਾਲੇ ਦੇ ਨਾਲ ਸਾਡੇ ਲਿਵਰ ਦੇ ਰੋਗ ਲੱਗਦੇ ਹੋਣ, ਸਾਡੀ ਕਿਡਨੀਆਂ ਦੇ ਰੋਗ ਲੱਗਦੇ ਹੋਣ, ਸਾਨੂੰ ਹਾਰਟ ਦੇ ਰੋਗ ਲੱਗਦੇ ਹੋਣ, ਜਾਂ ਸਾਡਾ ਸਿਰ ਜਿਹੜਾ ਬੀਪੀ ਵਗੈਰਾ ਘਟਦਾ ਵੱਧਦਾ ਰਹਿੰਦਾ ਹੋਵੇ, ਜਾਂ ਹੋਰ ਵੀ ਬਹੁਤ ਸਾਰੀਆਂ ਮੁਸ਼ਕਲਾਂ। ਜਿਹੜੇ ਲੋਕ ਇਹੋ ਜਿਹੇ ਪ੍ਰੋਗਰਾਮ 'ਚ ਆਉਣਗੇ ਉਹਨਾਂ ਨੂੰ ਇਹ ਨੌਬਤਾਂ ਆਉਂਦੀਆਂ ਹੀ ਆਉਂਦੀਆਂ ਨੇ। ਬਹੁਤ ਸਾਰੇ ਲੋਕਾਂ ਨੂੰ ਕਈ ਵਾਰਾਂ ਤੇ ਬਹੁਤ ਸਾਰੇ ਬੱਚੇ ਵੀ ਬਿਮਾਰ ਹੋ ਜਾਂਦੇ ਨੇ ਜਾਂ ਉਹਨਾਂ ਨੂੰ ਵੱਖ-ਵੱਖ ਤਰ੍ਹਾਂ ਦੀ ਸਾਨੂੰ ਦਵਾਈ ਵੀ ਦਵਾਉਣੀ ਪੈਂਦੀ ਆ। ਕੀ ਸਾਨੂੰ ਇਹਦੇ ਬਾਰੇ ਸੋਚਣਾ ਨਹੀਂ ਚਾਹੀਦਾ? ਕਿਉਂਕਿ ਅੱਜ ਦਾ ਜਿਹੜਾ ਕੁਝ ਕੁ ਮਨੁੱਖ ਜਿਹੜੇ ਨੇ ਉਹ ਬੜੇ ਸਵਾਰਥੀ ਹੋ ਗਏ ਨੇ, ਉਹਨਾਂ ਲਈ ਪੈਸਾ ਹੀ ਸਭ ਕੁਛ ਹੈ, ਉਹਨਾਂ ਦੀ ਦੂਜਿਆਂ ਦੀ ਸਿਹਤ ਨਾਲ ਕੋਈ ਮਤਲਬ ਨਹੀਂ। ਮੈਂ ਸਮਝਦਾ ਕਿ ਸਾਨੂੰ ਸਾਰਿਆਂ ਨੂੰ, ਕਿਉਂਕਿ ਆਪਾਂ ਸਾਰੇ ਇੱਕ ਪਰਿਵਾਰ ਆ, ਸਾਨੂੰ ਹਰ ਉਹ ਗੱਲ ਨੂੰ ਚਿੱਥਣਾ ਚਾਹੀਦਾ, ਵਾਚਣਾ ਚਾਹੀਦਾ ਜਿਹੜੀ ਘਟਨਾ ਜਦੋਂ ਅਸੀਂ ਮਹਿਸੂਸ ਕਰਦੇ ਹਾਂ। ਸਾਰਾ ਦਿਨ 'ਚ ਅਸੀਂ ਪੋਜ਼ੀਟਿਵ ਹੀ ਸੋਚਣਾ ਚਾਹੀਦਾ ਸਾਨੂੰ, ਵਾਧੂ ਗੱਲਾਂ ਤੋਂ ਇੱਧਰ ਉੱਧਰ ਧਿਆਨ ਹਟਾ ਕੇ। ਆਪਾਂ ਇਸੇ ਮਕਸਦ ਲਈ ਇਹ ਚੈਨਲ ਬਣਾਇਆ ਜਿਹਦਾ ਨਾਮ principal Bachittar Singh Tarsikka ਰੱਖਿਆ। ਇਹਦੇ ਚੈਨਲ ਦੇ ਉੱਪਰ ਸਾਰੀਆਂ ਹੀ ਬੜੀਆਂ ਗੰਭੀਰ ਸਾਡੀ ਜੀਵਨ ਨਾਲ ਸੰਬੰਧਿਤ ਵੀਡੀਓਜ਼ ਲੋਡ ਨੇ, ਜਿਨ੍ਹਾਂ ਨੂੰ ਤੁਸੀਂ ਬੜਾ ਪਿਆਰ ਦਿੰਦੇ ਹੋ। ਫਿਰ ਕੀਤਾ ਕੀ ਜਾਵੇ ਵੀਰਿਓ, ਥੋੜ੍ਹੇ ਭੈਣ ਭਰਾ ਸੱਦ ਲਓ, ਥੋੜ੍ਹੇ ਰਿਸ਼ਤੇਦਾਰ ਸੱਦ ਲਓ, ਲੇਕਿਨ ਆਪ ਸਮਾਨ ਲਿਆਓ। ਆਪਣਾ ਸਮਾਨ ਲਿਆ ਕੇ ਜਿਹੜੇ ਕਾਰੀਗਰਾਂ ਕੋਲ ਤਿਆਰ ਕਰਾਉਣ ਉਹਨਾਂ ਨੂੰ ਪੂਰੀ ਮਿਹਨਤ ਦਿਓ। ਉਹਨਾਂ ਨੂੰ ਕਹੋ ਭਰਾ ਜੀ ਇਹਨੂੰ ਇੰਨਾ ਵਧੀਆ ਬਣਾਓ, ਨਾ ਇਹਨੂੰ ਬਹੁਤਾ ਤਲੋ, ਨਾ ਇਹ 'ਚ ਬਹੁਤੇ ਮਸਾਲੇ ਪਾਓ, ਇਹਨਾਂ ਨੂੰ ਖਾਣ ਵਾਲਾ ਬਣਾਓ ਕਿ ਕੋਈ ਜਦੋਂ ਆਵੇ ਤੇ ਖਾ ਕੇ ਕਵੇ ਕਿ ਬੜਾ ਮਜ਼ਾ ਆਇਆ, ਬੜਾ ਆਨੰਦ ਆਇਆ। ਤੇ ਨਾਲ ਦੀ ਨਾਲ ਹੀ ਜਿਹੜੇ ਆਪਣੇ ਫੰਕਸ਼ਨ ਕਰਦੇ ਹੋ ਉਹਦੇ ਵਿੱਚ ਐਟਮਾਂ ਵੀ ਘਟਾਈ ਜਾਓ। ਐਟਮਾਂ ਹੀ ਜਾਂ ਮੰਨ ਲਓ ਕਿ ਆਪਾਂ ਪੰਜਾਹ ਐਟਮਾਂ ਕਰ ਦਿੰਦੇ ਹਾਂ ਜੋ ਏ ਤੋਂ ਲੈ ਕੇ ਜ਼ੈਡ, ਕੀ ਫਾਇਦਾ? ਥੋੜ੍ਹੀਆਂ ਐਟਮਾਂ ਰੱਖੋ, ਥੋੜ੍ਹਾ ਖਾਣਾ ਰੱਖੋ, ਸਵਾਦੀ ਰੱਖੋ, ਖੁਦ ਬਣਵਾਓ ਤਾਂ ਕਿ ਕੋਈ ਖਾਣ ਵਾਲੇ ਨੂੰ ਵੀ ਮਜ਼ਾ ਆਵੇ, ਉਹਦੀ ਸਿਹਤ ਵੀ ਵਧੀਆ ਰਹੇ ਤੇ ਤੁਸੀਂ ਵੀ ਸਾਰੇ ਜਾਣੇ ਖਰਚਾ ਲਾਉਣ ਵਾਲੇ ਨੂੰ ਵੀ ਮਨ ਨੂੰ ਤਸੱਲੀ ਹੋਵੇ ਕਿ ਭੋਜਨ ਲੋਕਾਂ ਨੇ ਖਾਧਾ, ਬੜਾ ਆਨੰਦ ਆਇਆ। ਮੈਂ ਆਸ ਕਰਦਾ ਕਿ ਮੇਰੇ ਭੈਣ ਭਰਾ ਇਸ ਵਿਸ਼ੇ ਬਾਰੇ ਜ਼ਰੂਰ ਸੋਚਣ, ਆਪਣੇ ਵਿਚਾਰ ਵੀ ਦੇਣ ਤੇ ਜੋ ਉਹ ਮਹਿਸੂਸ ਕਰਦੇ ਨੇ ਇਹੋ ਜਿਹੇ ਪ੍ਰੋਗਰਾਮਾਂ ਜਾ ਕੇ ਤੋਂ ਆਪਣੇ ਕਮੈਂਟ ਦੇ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਨ ਤੇ ਇਹੋ ਜਿਹੀਆਂ ਗੱਲਾਂ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ ਤਾਂ ਕਿ ਹਰ ਇੱਕ ਤੱਕ ਇਹ ਗੱਲ ਪਹੁੰਚ ਜਾਵੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।